ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਮੇਰੇ ਲਈ ਮੈਕ ਨਹੀਂ ਹੈਗੇ ਯਾਰ, ਤਾਂ ਕਰਕੇ ਲਵੇ ਫੋਨ ਇੱਧਰ ਕੋਲ ਵਿਆਹ ਗਾ, ਉਹਦੇ ਕਰਕੇ ਆਵਾਜ਼ ਨਹੀਂ ਆ ਰਹੀ। ਤੇ ਇੱਕ ਬੇਨਤੀ ਬਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤੁਹਾਡੇ ਅੱਗੇ ਸਾਂਝੀ ਕਰਦਾ ਵੀਡੀਓ, ਮਾੜਾ ਜਿਹਾ ਜ਼ਰੂਰ ਅੱਗੇ ਸਾਂਝੀ ਕਰਿਓ ਹਨਾ। ਬਹੁਤ ਬਹੁਤ ਧੰਨਵਾਦ, ਅੱਗੇ ਤੁਹਾਨੂੰ ਦਿਖਾਉਣਾ। ਬਾਈ ਆਹ ਟਰਾਲਾ ਆਹ ਨੰਬਰ ਆ ਅੱਠ ਸੌ ਪਚਵੰਜਾ ਵਾਲਾ, ਹਾਂ ਅੱਠ ਸੌ ਪਚਵੰਜਾ ਵਾਲਾ ਆਪਣੇ ਪਿੰਡ ਦਾ ਹਨਾ। ਇਹ ਡੇਲੀ ਇੱਥੇ ਹੁੰਦਾ ਆ, ਆਪਣਾ ਛਾਪਰਾ ਅੱਡਾ ਵੱਜਦਾ ਇੱਥੇ, ਡੇਲੀ ਇੱਥੇ ਖੜਾ ਹੁੰਦਾ। ਪਰ ਕੱਲ ਰਾਤ ਇਹਦੇ ਚੋਰੀ ਹੋਈ ਹੈ ਜਮਾ ਐਨ, ਤੁਸੀਂ ਐ ਹਿਸਾਬ ਲਾ ਲਓ ਵੀ ਚੋਰੀ ਵੀ ਕਿਵੇਂ ਹੋਈ ਆ। ਆਹ ਦੇਖੋ ਇਹਦੇ ਟਾਇਰ ਨੇ ਜਿਹੜੇ ਹਨਾ, ਜਮਾ ਐ ਗੁਟਕਾ ਨਾ ਜਿਹੜਾ, ਅਸੀਂ ਵੀ ਖੁਦ ਮਸ਼ੀਨਾਂ ਦਾ ਕੰਮ ਕਰਦੇ ਹਾਂ, ਸਾਨੂੰ ਗੁਟਕਾ ਅਸੀਂ ਤਾਂ ਕੀ ਮਤਲਬ ਮੈਂ ਮਸ਼ੀਨ ਤੇ ਹੁੰਨਾ ਹਰ ਸੀਜ਼ਨ, ਮੈਨੂੰ ਗੁਟਕਾ ਸਾਡੇ ਲਈ ਤਿੰਨ ਚਾਰ ਗੁਟਕੇ ਹੁੰਦੇ ਨੇ, ਕਈ ਵਾਰ ਆਪ ਤੋਂ ਗੁਟਕਾ ਵੀ ਸਹੀ ਨਹੀਂ ਚੱਕਿਆ ਜਾਂਦਾ। ਜਿਹੜੇ ਆਹ ਬੰਦੇ ਗੁਟਕਾ ਸਹੀ ਚੱਕ ਕੇ ਲਿਆਏ ਵੀ ਆਹ ਗੁਟਕਾ ਲੱਗੂਗਾ, ਤੇ ਆਹ ਡਹੀ ਲਾ ਕੇ ਬੰਦਿਆਂ ਨੇ ਹਨਾ ਆਹ ਟਾਇਰ ਛੱਡਤਾ ਤੇ ਇਹਦੇ ਉੱਤੇ ਦੁਬਾਰੇ ਫੇਰ ਗੁਟਕਾ ਲਾ ਕੇ ਤੇ ਟਾਇਰਾਂ ਦੀ ਚੋਰੀ ਕੀਤੀ ਆ ਬਈ। ਪਿੰਡ ਸ਼ੇਰੋਂ, ਜ਼ਿਲ੍ਹਾ ਸੰਗਰੂਰ, ਤੁਹਾਨੂੰ ਪਤਾ ਹੀ ਆ ਆਪਣੇ ਪਿੰਡ ਦਾ ਬਾਈ। ਤੇ ਇਹਦੇ ਦੋ ਟਾਇਰ ਤਾਂ ਲੈ ਗਏ ਆਹ ਵਾਲੇ, ਚੋਰ ਲੈ ਕੇ ਗਏ ਨੇ। ਆਹ ਟਾਇਰ ਤੇ ਜਮਾ ਨਵੇਂ ਬਾਈ, ਮੇਰੀ ਬਾਈਆਂ ਨਾਲ ਗੱਲ ਹੋਈ ਆ, ਕਹਿੰਦੇ ਵੀ ਨਵੇਂ ਟਾਇਰ ਦੀ ਹਨਾ, ਵੀ ਮਤਲਬ ਇਹ ਹੁੰਦਾ ਨਾ ਟਰਾਲਿਆਂ ਦਾ ਕੋਈ ਚੱਲ ਸਿਸਟਮ ਹੁੰਦਾ ਉਹ ਆਪਾਂ ਨੂੰ ਇੰਨਾ ਵੀ ਪਤਾ ਨਹੀਂ। ਕਹਿੰਦੇ ਹਾਂ ਵੀ ਅਸੀਂ ਛੱਡ ਕੇ ਵੀ ਹੁਣ ਆਹ ਦੋ ਟਾਇਰ ਆਹ ਚੜਾ ਲਏ। ਦੇਖੋ ਤੁਸੀਂ ਆਹ ਗੁੱਡੀ ਦੇਖੋ ਜੀ ਹਨਾ, ਇਹਦੀ ਚੰਗੀ ਗੁੱਡੀ ਆ ਹਨਾ। ਕਹਿੰਦੇ ਵੀ ਇਹ ਤੋਂ ਬਾਅਦ ਅਸੀਂ ਨਾ ਚੜਾ ਲਏ, ਹਾਂ ਇਹ ਖਤਮ ਹੋ ਜਾਣਗੇ, ਇਹ ਤੋਂ ਬਾਅਦ ਅਸੀਂ ਆਹ ਚੜਾਵਾਂਗੇ ਹਨਾ। ਤੇ ਉਦੋਂ ਬਾਅਦ ਤੇ ਆਹ ਹਨਾ, ਤੇ ਆਹ ਟਾਇਰ ਤੀ ਤੇ ਆਹ ਵੀ ਦੋਨੇ ਟਾਇਰ ਲੈ ਗਏ। ਤੇ ਮੈਂ ਬਾਈ ਨੂੰ ਪੁੱਛਿਆ ਮੈਂ ਹਨਾ, ਕੱਲ ਰਾਤ ਦੀ ਗੱਲ ਹੈ ਇਹ ਬਾਈ, ਥੋੜਾ ਜਿਹਾ ਵੀਡੀਓ ਬਣਾਉਣ ਦੇ ਵਿੱਚ ਲੇਟ ਹੋ ਗਏ ਕਿਉਂਕਿ ਅੱਜ ਯਾਰ ਵੀ ਮਤਲਬ ਥੋੜਾ ਕੰਮ ਸੀ ਬਈ, ਤਾਂ ਕਰਕੇ ਕਿ ਹੁਣ ਨਹੀਂ ਰਿਹਾ ਸੀ, ਤਾਂ ਕਰਕੇ ਹੁਣ ਵੀ ਮੈਂ ਕਿਹਾ ਯਾਰ ਵੀ ਜਦੋਂ ਵੀ ਆਈ ਯਾਰ ਵੀਡੀਓ ਪਾਵਾਂਗੇ ਹਨਾ ਬਈ। ਤੁਹਾਨੂੰ ਮੈਂ ਪਰਲੀ ਸਾਈਡ ਵੀ ਟਾਇਰ ਦਿਖਾ ਦੂੰਗਾ ਤੁਹਾਨੂੰ, ਇੱਥੋਂ ਮੇਰਾ ਖਿਆਲ ਦਿਸਦੇ ਹੋਣਗੇ ਪਰ ਫਲੈਸ਼ ਕਰਕੇ ਨਜ਼ਰ ਨਹੀਂ ਆ ਰਹੇ। ਤੁਹਾਨੂੰ ਉੱਧਰ ਦੀ ਦਿਖਾ ਦੂੰ ਵੀ ਟਾਇਰ ਕਿੰਨੇ ਜਿਹੇ ਸੀ ਹਨਾ, ਕਿੰਨੇ ਪੈਸੇ ਟਾਇਰ ਤੇ ਉਹ ਆਪਾਂ ਹੁੰਦੇ ਨਹੀਂ ਨਾ ਵਪਾਰੀ ਕਰਦੇ ਹੁੰਦੇ। ਤੁਸੀਂ ਐਂ ਦੇਖੋ ਜਮਾਂ ਸਕੀਮ ਦੇ ਨਾਲ ਸਾਰਾ ਕੰਮ। ਪਹਿਲਾਂ ਹਨਾ ਆ ਇੱਥੇ ਆ ਰਹੇ ਹੁੰਦੇ ਨੇ ਬਈ ਇਹਦੀ ਬੈਟਰੀਆਂ, ਘੋੜਾ ਇਹ ਅਠਾਰਾਂ ਟਾਇਰਾ ਟਰਾਲਾ ਵੀ ਕਹਿੰਦਾ, ਅਠਾਰਾਂ ਟਾਇਰ ਘੋੜਾ, ਘੋੜਾ ਸੌਰੀ ਘੋੜਾ ਕਹਿੰਦੇ ਹਨਾ। ਇੱਥੇ ਘੋੜੇ ਦੇ ਹੁੰਦੇ ਨੇ ਬੈਟਰੀਆਂ, ਬੈਟਰੀਆਂ ਚੱਕੀਆਂ ਤੇ ਬਾਈ ਆਹ ਉਹ ਆਪਣਾ ਟਾਇਰ ਖੋਲ੍ਹਣ ਵਾਲੀ ਇਹਦੇ ਵਿੱਚ ਪਈ ਤੀ ਮਸ਼ੀਨ, ਉਹ ਡਰਿੱਲ। ਹਾਂ, ਉਹ ਬਾਈ ਕਹਿੰਦਾ ਵੀ ਜਿਹੜੀ ਟਾਇਰ ਨਟ ਖੋਲ੍ਹਣ ਵਾਲੀ ਹੁੰਦੀ ਆ ਨਾ ਜਿਹੜੀ, ਉਹ ਵੀ ਇਹਦੇ ਆਪਣੇ ਟਰਾਲੇ ਦੇ ਵਿੱਚ ਤੀ, ਘੋੜੇ ਦੇ ਵਿੱਚ ਪਈ ਤੀ। ਆਹ ਦੇਖੋ, ਆਹ ਸੀਸਾ ਟੁੱਟਿਆ ਪਿਆ ਨਾ, ਆਹ ਤੁਹਾਡੇ ਸਾਹਮਣੇ ਆਹ ਸੀਸਾ ਟੁੱਟਿਆ ਪਿਆ, ਇੱਥੇ ਬੈਟਰੀਆਂ ਤੀ ਤੇ ਉਹ ਵੀ ਲੈ ਗਏ। ਉਹ ਚੱਕ ਕੇ ਉੱਥੋਂ ਪਤਾ ਨਹੀਂ ਕਿਵੇਂ, ਰੱਬ ਜਾਣਦਾ ਕਿਵੇਂ ਲਾਇਆ ਉਹਨਾਂ ਨੇ, ਕਿਵੇਂ ਕੀ ਕੀਤਾ ਹਨਾ, ਆਪਾਂ ਨੂੰ ਤਾਂ ਹੁਣ ਕੀ ਪਤਾ। ਤੇ ਦੋ ਟਾਇਰ ਤਾਂ ਲੈ ਗਏ ਆਹਾ, ਮਤਲਬ ਪਹਿਲਾਂ ਸਿੰਗਲ ਟਾਇਰ ਆ, ਆਹ ਦੂਜੇ ਡਬਲ ਹੁੰਦੇ ਨੇ ਜਿਹੜੇ, ਦੋ ਆਹ ਲੈ ਗਏ ਬਾਈ। ਇਹਦਾ ਲਾ ਸਟੈਂਡ ਆ ਡਹੀ ਦਾ ਹਨਾ, ਤੇ ਆਹ ਛੱਡਿਆ ਵੀ ਦਿਮਾਗ ਦੇਖੋ, ਤੇ ਆਹ ਲੈ ਗਏ। ਦਿਮਾਗ ਦੇਖੋ ਵੀ ਹਾਂ, ਜੇ ਡਿੱਗੂ ਇਹਨਾਂ ਟਾਇਰਾਂ ਤੇ ਸਹਾਰੇ ਖੜ ਜੂ ਹਨਾ, ਜਿਨ੍ਹਾਂ ਦੇ ਉਹ ਡਹੀ ਦੇ ਸਹਾਰੇ ਖੜੂ, ਡਹੀ ਦੇ ਸਹਾਰੇ ਤੋਂ ਬਾਅਦ ਇਹ ਤੇ ਖੜੂ, ਇਹ ਤੋਂ ਬਾਅਦ ਆਹ ਖੋਲ੍ਹ ਲਿਆ ਤਾਂ ਪਿਛਲੇ ਦੇ ਸਹਾਰੇ ਖੜਾ। ਯਾਰ ਵੀਡੀਓ ਬਈ ਸ਼ੇਅਰ ਕਰਨਾ ਨਾ ਕਰਨਾ ਉਹ ਸਾਰ ਤੁਹਾਡੀ ਮਰਜ਼ੀ ਆ। ਦੇਖੋ ਭਰਾਵੋ ਹਨਾ, ਪਰ ਆਪਣੇ ਯਾਰ ਜਿਹੜੀ ਚੀਜ਼ ਦਿਖਾਉਣੀ ਤੀ ਹਨਾ, ਉਹ ਦਿਖਾਉਣਾ ਹੱਕ ਆ ਯਾਰ। ਅੱਜ ਹਾਂ ਆਪਣੇ ਭਰਾਵਾਂ ਦੇ ਲਈ ਆਹ ਦੇਖਿਓ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਨਾ ਵੀ ਹਾਂ ਆਹ ਟਾਇਰ ਨਵੇਂ ਹੁੰਦੇ ਪੁਰਾਣੇ ਹੁੰਦੇ ਹਨਾ। ਆਹ ਦੇਖ, ਆਹ ਟਾਇਰ ਦੇਖੋ ਤੇ ਆਹ ਟਾਇਰ ਦੇਖੋ ਪਿਆ ਨਾ ਨਵਾਂ। ਆਹ ਦੋਨੇ ਟਾਇਰ ਲੈ ਕੇ ਗਏ ਨੇ ਬੰਦੇ ਉਧਰਲੀ ਸਾਈਡੋਂ, ਆਹ ਦੋਨੇ ਟਾਇਰ ਲੈ ਕੇ ਗਏ ਨੇ। ਆਹ ਵੀ ਦੇਖੋ, ਤੁਹਾਨੂੰ ਦਿਸ ਰਿਹਾ ਹੋਊਗਾ ਹਨਾ। ਵੈਸੇ ਤਾਂ ਆਹ ਵੀ ਨਵੇਂ ਨੇ ਹਨਾ, ਵੀ ਆਹ ਜੇ ਆਹ ਸੱਤਰ ਪੈਸੇ ਨੇ, ਆਹ ਸੱਠ ਪੈਸੇ ਨੇ, ਜੇ ਆਹ ਸੌ ਪੈਸੇ ਨੇ ਤਾਂ ਨੱਬੇ ਪੈਸੇ ਨੇ ਹਨਾ। ਤੇ ਆਹ ਉਦੋਂ ਘੱਟ ਲਾ ਲਓ ਕਿਉਂਕਿ ਪਿਛਲੇ ਟਾਇਰਾਂ ਤੇ ਹਨਾ ਵੀ ਆਹ ਜਿਹੜਾ ਆਹ ਚੌਕੜਾ ਸੀ ਦੋਨਾਂ ਦਾ ਵੀ ਜਮਾਂ ਬਿਲਕੁਲ ਨਵਾਂ ਸੀ। ਮੈਂ ਬਾਈਆਂ ਨਾਲ ਗੱਲ ਕਰੀ ਆ, ਕਹਿੰਦੇ ਵੀ ਜਮਾਂ ਨਵਾਂ ਸੀ, ਮੈਂ ਜਿਵੇਂ ਦੇਖ ਕੇ ਹਨਾ ਜਾਂਦਾ ਹੁੰਦਾ ਬੰਦਾ ਉਵੇਂ ਕਰਿਆ ਹੋਇਆ ਕੰਮ ਇਹ। ਆਹ ਤੁਹਾਡੇ ਸਾਹਮਣੇ ਦੇਖੋ, ਆਹ ਗੁੱਡੀ ਕੱਲੀ ਕੱਲੀ ਆਹ ਐਂ ਖੜੀ ਆ ਦੇਖੋ ਮੇਰੇ ਸਾਹਮਣੇ ਹਨਾ। ਤੇ ਆਹ ਡਹੀ ਦੇਖੋ, ਤੁਹਾਨੂੰ ਉਧਰਲੀ ਸਾਈਡ ਡਹੀ ਦਿਖਾਈ ਤੀ, ਆਹ ਡਹੀ ਪਿਆ, ਇੱਧਰਲੀ ਲੱਗੀ ਨਹੀਂ ਹੋਈ, ਉਹ ਪਰਲੀ ਸਾਈਡ ਦੇਖ ਲਓ ਉਹ ਲੱਗੀ ਪਈ ਆ ਹਨਾ ਬਈ। ਤੇ ਉਹ ਡਹੀ ਲੱਗੀ ਪਈ ਆ ਤੇ ਉਧਰਲੇ ਟਾਇਰ ਉਹ ਦੇਖੋ ਇੱਧਰ ਹੈ ਨਹੀਂ। ਤੇ ਆਹ ਨੇ ਜਿਹੜੇ ਜਮਨ ਨਵੇਂ ਟਾਇਰ ਉਧਰਲੀ ਸਾਈਡੋਂ ਆਹ ਵੀ ਲੱਗੇ। ਤੁਸੀਂ ਐਂ ਦੇਖੋ, ਇਹ ਤਾਂ ਹੈਗਾ ਆਪਣੇ ਇੱਧਰ ਮਤਲਬ ਆਪਣੇ ਪਾਰਕ ਵਾਲੀ ਸਾਈਡ ਤੇ ਸੜਕ ਵਾਲੀ ਸਾਈਡੋਂ ਲੈ ਕੇ ਗਏ ਨੇ ਬੰਦੇ, ਸੜਕ ਵਾਲੀ ਸਾਈਡੋਂ ਲੈ ਕੇ ਗਏ ਨੇ। ਤੇ ਆਹ ਸੀਸਾ ਪਿਆ ਬਈ ਟੁੱਟਿਆ ਸੀਸਾ, ਪਤਾ ਨੀ ਰੱਬ ਜਾਣਦਾ ਕਿਵੇਂ ਕੱਢਿਆ ਉਹਨੇ, ਟੁੱਟਣ ਦਾ ਟੁੱਟਿਆ ਵੀ ਨਹੀਂ, ਭੰਨੇ ਫੁੱਟਿਆ ਵੀ ਨਹੀਂ, ਮਤਲਬ ਵੀ ਉਹਨਾਂ ਨੇ ਐਵੇਂ ਜਿਵੇਂ ਕੱਢਿਆ ਕਿਸੇ ਹਿਸਾਬ ਦੇ ਨਾਲ ਸ਼ੀਸ਼ਾ ਕੱਢ ਕੇ ਵਿੱਚੋਂ ਡਰਿੱਲ ਹੁੰਦੀ ਹੈ ਜਿਹੜੀ ਆਪਣੇ ਡਰਿੱਲ ਕਹਿੰਦੇ ਨੇ ਉਹਨੂੰ, ਜਿਹੜੀ ਨਟ ਖੋਲ੍ਹਣ ਵਾਲੀ ਹੁੰਦੀ ਆ, ਹਵਾ ਤੇ ਚੱਲਦੀ ਹੁੰਦੀ ਆ, ਉਹਦੇ ਨਾਲ ਨਟ ਖੋਲ੍ਹ ਕੇ ਮਤਲਬ ਟਾਇਰ ਖੋਲ੍ਹ ਕੇ ਉਦੋਂ ਬਾਅਦ ਬਾਈ ਲੈ ਗਏ। ਹੁਣ ਦੱਸੋ ਇੱਥੇ ਬੰਦਾ ਕ- ਇਹ ਮੈਨੂੰ ਐਂ ਦੱਸੋ ਬਈ ਅਠਾਰਾਂ ਟਾਇਰ ਟਰਾਲਾ ਕਿਹਦੇ ਘਰੇ ਲੱਗ ਜੂ ਯਾਰ? ਕੀ ਕਰਨਗੇ ਇਹ ਬੰਦੇ ਯਾਰ, ਹਨਾ? ਇਹ ਆਪਣੇ ਮੇਰੇ ਖਿਆਲ ਆ ਆਪਣੇ ਜੱਗੇ ਦਾ ਟਰਾਲਾ ਇਹ, ਮੋਦੀ ਕੇ ਦਾ। ਯਾਰ ਇਹ ਬੰਦਾ ਕੀ ਕਰੂ ਯਾਰ? ਇਹਦੀ ਰੋਜੀ ਰੋਟੀ ਇਸ ਟਰਾਲੇ ਦੇ ਉੱਤੋਂ ਚੱਲਦੀ ਆ ਬਾਈ, ਸਾਰੀ ਰੋਜੀ ਰੋਟੀ ਇਹਦੇ ਉੱਤੋਂ ਚੱਲਦੀ ਆ। ਪਰ ਉਹ ਭਰਾਵੋ ਚੋਰੋ, ਮੈਂ ਤੁਹਾਨੂੰ ਕਹਿਣਾ ਬਾਈ ਬਣ ਕੇ ਯਾਰ, ਜਿਹੜਾ ਮਾਤੜ ਬੰਦਾ ਹੁੰਦਾ ਯਾਰ, ਉਹਦੀ ਚੋਰੀ ਨਾ ਕਰੋ। ਮੈਂ ਮੰਨਦਾ ਤੁਹਾਡੇ, ਹਾਂ ਯਾਰ, ਨਸ਼ਾ ਪੱਤਾ ਤੁਹਾਡਾ ਟੁੱਟਦਾ, ਤੁਸੀਂ ਚੋਰੀ ਤਾਂ ਕਰਦੇ ਹੋ, ਹਨਾ? ਆਪਾਂ ਵੀਡੀਓ ਦਰਅਸਲ ਵੀਡੀਓ ਦੇਖਦੇ, ਚਿੱਟੇ ਵਾਲੇ ਕਰਦੇ ਨੇ ਯਾਰ ਇਹ ਚੋਰੀਆਂ, ਜੋ ਵੀ ਕਰਦੇ ਨੇ ਨਾ ਚਿੱਟੇ ਵਾਲੇ ਕਰਦੇ ਨੇ, ਜਿਹਦਾ ਜਮਾ ਨਹੀਂ ਸਰਦਾ। ਪਰ ਯਾਰ ਆਹ ਬੰਦੇ ਵਿਚਾਰੇ ਕਿੱਧਰ ਜਾਣ ਯਾਰ, ਜਿਹੜਾ ਆਪਦੀ ਮਿਹਨਤ ਆਪਦਾ ਪਰਿਵਾਰ ਤੋਰਦੇ ਨੇ ਬਈ, ਜਵਾਕਾਂ ਦੀਆਂ ਫੀਸਾਂ ਭਰਦੇ ਨੇ, ਬਾਹਰ ਗਏ ਨੇ ਜਵਾਕ, ਉਹਨਾਂ ਦੀਆਂ ਫੀਸਾਂ ਭਰਦੇ ਨੇ, ਇਹ ਕਿੱਧਰ ਜਾਣ ਬਈ? ਚਲੋ ਬਈ, ਪਰਮਾਤਮਾ ਨੂੰ ਜਿਹੜਾ ਵੀ ਕੁਛ ਹੁੰਦਾ ਹਨਾ। ਤੇ ਵੀਡੀਓ ਸ਼ੇਅਰ ਕਰਿਓ ਬਾਈ ਵੱਧ ਤੋਂ ਵੱਧ। ਧੰਨਵਾਦ ਸਾਰੇ ਭਰਾਵਾਂ ਦਾ ਬਹੁਤ ਬਹੁਤ। ਸ਼ੇਅਰ ਜ਼ਰੂਰ ਕਰਿਓ ਜੇ ਵੀਡੀਓ ਚੰਗੀ ਲੱਗੀ ਯਾਰ, ਹਨਾ? ਜੇ ਨਹੀਂ ਚੰਗੀ ਲੱਗੀ ਤਾਂ ਕੋਈ ਚੱਕਰ ਨਹੀਂ, ਨਾ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ ਦਾ।